ਕਰਦੀ
ਮਾਂ
ਲੈ ਮਾਸੀ ਮਾਸੀ ਉਹ ਪਾਪੀਆ
ਮਾਸੀ ਮਾਸੀ
ਮਾਸੀ ਤੇ ਮੇਰੀ ਫੋਟੋ ਬਣਾਉਣੀ ਆ ਤੈਂ ਭੱਜਾ ਤਾਂ ਹਕੀਕਤ ਆ ਮੋਰੇ ਘਰ ਦੇ ਕੈਮਰੇ ਚੈੱਕ ਕਰ ਲੋ ਮੈਂ ਜਿੰਨੇ ਤੱਕ ਰਾਤ ਨੂੰ ਮੈਂ ਪੀ ਲਈ ਅੱਧੀ
ਕਰਦੀ ਆ ਰਾਣੋ ਹੀ ਗੱਲਾਂ ਕਰਦੀ ਆ ਮਾਰਦਾ ਮੈਨੂੰ ਚੜਚੜਾ ਦੇ ਦੇ ਚੜਚੜਾ ਕਿਉਂ ਹੁੰਦਾ
ਡੋਲ ਜਾਣੇ ਓਏ ਸਾਲਾ ਓਏ ਡੋਲ ਗਿਆ
ਉਹ ਮਾੜੇ ਭੇਜਣ ਦਾ ਦੇ ਏ ਚੱਲ ਸਾਜਨ
ਹਾਏ ਨੀ ਮੈਂ ਮਾਰ ਫੜ।
ਮਾਸੀ ਦੇ ਚੱਲਨੇ ਆ, ਮਾਸੀ ਨੂੰ ਕੋਈ ਰੋਟੀਆਂ ਤਾਂ ਬਣਾ ਲਵੇ ਦੋ ਕੁ।
ਹੁਣ ਤੂੰ ਰੋਟੀ
ਯਾਰ ਮੈਂ ਹੁਣ ਯਾਰ ਸਾਜਨ ਅੰਦਰ ਅੰਦਰ ਸੂਇਆ ਸੂਇਆ ਕੀ ਹੈ ਸਾਲ ਸੂਈ ਹੈ
ਹੌਲੀ ਮੈਂ ਗਿਆ ਰੋਟੀਆਂ ਦੋ ਕੁ ਮਾਸੀ ਸਬਜ਼ੀ ਵਧੀਆ ਬਣਾਉਂਦੇ ਤਾਂ ਕਰਕੇ ਕਹਿੰਦਾ
ਖਾਂਦੇ ਹੀ ਬਹੁਤ ਆ, ਤੁਸੀਂ ਤਾਂ ਖਾ ਕੇ ਤੁਰੇ ਆ
ਹਮ, ਸਾ ਉਹ ਤਰੀ ਹੋਣੀ ਆ ਆਲੂ ਹੀ ਬਾਬਾ ਇਧਰੋਂ ਦੀ ਪਾ ਉਹ ਪਰਲੇ ਪਾਸਿਓਂ ਦੀ ਤੈਰ ਕੇ ਨਿਕਲਦਾ ਵਧੀਆ ਬਣਾਉਂਦੀ ਲੈ ਚਪੇੜ ਕਿਹੜੀ ਗੱਲ ਹੈ ਗੱਲ ਸੱਚੀ ਆ ਓ
ਲੈ ਦੱਸ ਆਲੂਆਂ ਦੀ ਮੈਂ ਚਪੇੜ ਮਾਰ ਰਹੀ ਆ ਮੇਰੀ ਭੈਣ ਨੂੰ ਕੁਛ ਕਿਹਾ ਸਵਾਦ ਬਣਾਉਂਦੀ ਆ ਉਹ
ਤੇ ਚਾਹ ਤਾਂ ਹੁਣ ਫੇਰ ਪੀਣੀ ਆ ਜਾ ਕੇ
ਜਾ ਬਸ ਓ ਜਾ ਸੁਧਾ ਮਿੱਠਾ ਚਾਹ ਚ ਹੁੰਦਾ
ਚਾਹ
ਯਾਰ ਇਹ ਨਿੰਦੀ ਜਾਂਦਾ ਮਾਸੀ ਦੀਆਂ ਚੀਜ਼ਾਂ
ਓਏ ਖਬਰਦਾਰ ਮੇਰੀ ਭੈਣ ਦੀ ਕੋਈ ਚੀਜ਼ ਨਿੰਦੀ ਦਾ
ਕੋਈ ਵਧੀਆ ਹੋਵੇ ਕੋਈ
ਅਚਾਰ ਤਾਂ ਮਾਸੀ ਵਧੀਆ ਬਣਾਉਂਦੀ ਆ
ਅਚਾਰ ਨੂੰ ਕੀ ਕਰਨਾ ਅਚਾਰ ਲੈ, ਮੈਂ ਕਹਿੰਦਾ ਡਿਲੀਵਰੀ ਜਾਂਦੀ ਐ ਇੱਥੋਂ ਕੈਨੇਡਾ ਅਮਰੀਕਾ ਨੂੰ ਨਹੀਂ ਮੈਂ ਨਹੀਂ ਅੱਜ ਤੱਕ ਕਦੀ ਗਿਆ ਨਹੀਂ ਮੈਂ ਨਹੀਂ ਕਦੀ ਗਿਆ
ਇੱਕ ਨੰਬਰ ਵਾ ਚਾਰ ਉਹਦਾ ਹਾਂ ਤੂੰ ਆਪੇ ਕਹਿੰਦਾ ਨਾ ਮਾਸੀ ਦਾ ਚਾਰ ਬਹੁਤ ਸਵਾਦ ਵਾ ਸੈਂਤੀ ਵਾਰੀ ਤਾਂ ਤੂੰ ਕਹਿ ਹਟਿਆ ਮੈਨੂੰ
ਹਾਂ 37ਵੇਂ ਵਾਰੀ ਫੇਰ ਕਹਦੇ ਭਰਾਵਾ
ਨਾ
ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੀ ਹੋਇਆ ਈਦ ਗਏ ਕਿ ਰੋਜੇ ਗਏ ਹਾਂ ਹਾਂ
ਭਰਾਵਾ ਮੈਂ ਨਹੀਂ ਗਿਆ ਈਦ ਈਦ ਚਲੋ ਠੀਕ ਹੈ ਭਰਾਵਾ ਨਾ ਰੋਜੇ ਗਏ ਨਾ ਈਦ ਗਈ ਠੀਕ ਹੈ ਤੁਸੀਂ ਮੈਨੂੰ ਚੁੱਪ ਕਰਕੇ ਗੱਡੀ ਚਲਾਉਣ ਦਵੋ
ਕਿ ਲਾ ਲਾ ਅਸੀਂ ਕਿਹੜੇ ਤੇਰੀਆਂ ਬਾਹਾਂ ਫੜੀਆਂ ਹਾਂ ਹਾਂ ਆਈ ਕਿਹੜੀਆਂ ਤੇਰੀਆਂ ਬਾਹਾਂ ਫੜੀਆਂ ਆ ਹਾਂ
ਅਸੀਂ ਕਿਹੜਾ ਤੇਰੀਆਂ ਬਾਹਾਂ ਨਹੀਂ ਮੈਂ ਰੋਟੀ ਪਾਣੀ ਦਾ ਛਕਣਾ ਹੀ ਹੁੰਦਾ ਜਾ ਕੇ ਤੁਹਾਨੂੰ ਪਤਾ ਫਿਰ ਥੋੜਾ ਥੋੜਾ
ਮੈਂ ਤੁਹਾਨੂੰ ਦੱਸ ਦਿੱਤਾ ਨਾ
ਹੁਣ ਅਗਲੇ ਦੇ ਜਾਣਾ ਖਾਣਾ ਪੀਣਾ ਤਾਂ ਕੁਛ ਹੈਗਾ ਹੀ ਆ
ਆਹੋ। ਮੜਿਆ ਕਰੋ ਫੋਨ ਮਾਸੀ ਨੂੰ ਕਿਹਾ
ਕਰ ਕਰਨਾ ਹੀ ਆ ਮੈਂ
ਲੈ।
ਕੀ ਖਾ ਪਕੌੜੇ ਉਹਦੇ ਨਾਲ ਛੋਲੇ ਪੂੜੀਆਂ
ਆ ਤੂੰ ਕਾਲੀ ਲੱਗੇ ਵੀ ਸੀ ਗੁੱਜੀ ਜੇ ਚੱਲ ਗੁੱਜੀ ਜੇ ਚੱਲ ਦੇਖ ਲੈ ਕੁੜੀ ਆਪ ਤਾਂ ਆਈ ਨਹੀਂ ਕਦੀ
ਆਈ ਤਾਂ ਹੈ ਜਦੋਂ
ਛੋਲੇ ਪੂੜੀਆਂ
ਆ
ਕੱਲ ਗਈ ਆ ਵਿਚਾਰੀ
ਛੋਲੇ ਪੂੜੀਆਂ ਮਾਸੀ ਨੂੰ ਕਿ ਬਣਾਓ ਉਦੋਂ
ਅੱਜ ਉਹ ਆ ਗਈ ਕੱਲ ਤੁਸੀਂ ਚਲ ਗਏ ਕੱਲ ਉਹ ਆ ਗਏ ਬਾ ਠੀਕ ਰੀ ਚੱਲੀ
ਕੱਲ ਉਹਨਾਂ ਨੇ ਆ ਜਾਣਾ ਏਦਾਂ ਹੀ ਰੀਤ ਚੱਲੀ ਜਾਂਦੀ ਆ।
ਅਸੀਂ ਆ ਗਏ ਤੁਸੀਂ ਆ ਗਏ ਤੁਸੀਂ ਆ ਗਏ ਅਸੀਂ ਆ ਗਏ
ਜਾਂਦੇ ਆ ਤੁਸੀਂ ਆ ਗਏ ਤੁਸੀਂ ਆ ਗਏ ਅਸੀਂ ਆ ਗਏ ਹੋਰ ਅੱਗੇ ਭਰਾਵਾ ਸਾਜਨੇ ਨੀ ਨਵੀਂ ਨਵੀਂ ਗੱਡੀ ਲਈ ਓਏ ਧੰਨ ਦੀ ਗੱਡੀ ਸੀ ਇੱਕੇ ਰੂਟ ਮਜਾਰੇ
ਬਸ ਹਾਂ ਹਾਂ। ਹਾਂ।
ਏਦਾਂ ਹੀ ਆ
ਅੱਛਾ।
ਇੱਕੇ ਰੂਟ ਮਜਾਰੇ ਪਿਆਰ ਤੁਸੀਂ ਤਾਂ ਕਲੇਸ਼ ਪਾਇਆ ਪਿਆ ਅਗਲੇ ਦੇ ਘਰ ਸੰਦੀਪ ਤੋਂ ਸੁਣ ਇੰਨਾ ਇਹਨੇ ਬਰਖਲਾਫ ਸੰਦੀਪ ਨੂੰ ਆਪਣੀ ਮਾਂ ਦੇ ਕੀਤਾ ਛੱਡੇ ਗੱਲਾਂ ਦੇ ਬਾਅਦ ਚ ਕਹਿੰਦੀ ਸੱਚੀ ਆ ਗੱਲ ਗੋਪੀ
ਜਿਹੜਾ ਪਿਆਰ ਓ ਕੁੱਤੇ ਦੇ
ਇਹ ਉਹਦਾ ਸੰਨ ਨੂੰ ਤਾਂ
ਤੇਰੀ
ਹੱਡਾ ਪਹਿਲਾਂ ਮੇਰੀ ਇੱਕ ਮਿੰਟ ਬੰਦਿਆ ਤੇਰਾ ਗੱਲ ਸੁਣ ਲਾ ਕੰਨ ਖੋਲ ਕੇ ਕੋਈ ਹੋਰ ਸੁਣੇ ਕੋਈ ਹੋਰ ਸੁਣੇ ਕੀ ਕਹੇ ਅਗਲੇ ਨੂੰ ਕਹਿਣਾ ਕਰ ਸੱਚੀ ਉਹਦੀ ਮਾਂ ਦੇ ਬਰਖਲਾਫ ਧੀ ਦੇ ਸਕਾਲ ਦੀ ਮਾਂ
ਮੇਰੇ 'ਚ ਵੀ ਆਇਆ ਸੀ ਮੇਰੇ ਵੀ ਸੰਨ ਚ ਆਇਆ ਸੀ। ਉਹ ਸੁੰਨ 'ਚ ਤਾਂ ਮੇਰੇ ਵੀ ਆਇਆ ਸੀ
ਤੈਂ ਆਪ ਗਿਆ ਤੈਂ ਕਹਤੇ ਆਪ ਗਿਆ ਤੈਂ ਗਿਆ ਗੋਪੀ
ਓਏ ਅਬੇ ਮੈਂ ਨਹੀਂ ਹੈਗੀ ਮੈਂ ਨਹੀਂ ਮੇਰੀ ਗੱਲ
ਤੈਂ ਕਿਹਾ ਨਹੀਂ
ਕੀ ਗੱਡੀ 'ਚੋਂ ਛਾਲ ਮਾਰਨ ਲੱਗੇ ਲੌਕ ਕਰ ਭਰਾਵਾ ਪਹਿਲਾਂ
ਇਹ ਗੱਲ ਗਲਤ ਵਾ ਗੋਪੀ ਹਾਂ, ਮੈਂ ਨਹੀਂ ਆ ਮੈਨੂੰ ਨਹੀਂ ਪਤਾ ਇਹ ਕੰਮ ਤੂੰ ਗਲਤ ਕਰਦਾ ਆ
ਲੋਕ ਮੈਂ ਗਲਤ ਕੀ ਕਰਦਾ
ਪਹਿਲਾਂ ਲਾ
ਹਾਂ ਜਿਹੜਾ ਤੂੰ ਬੋਲਦਾ ਆ
ਚਲੋ ਠੀਕ ਆ ਯਾਰ ਪੰਪ ਪੂਰਾ ਦਿੱਤਾ ਪਹਿਲਾਂ ਸੰਦੀਪ ਭੈਣ ਨੂੰ ਫਿਰ ਬਾਅਦ ਚ ਜਦੋਂ ਗੁੱਡੀ ਮਾਸੀ ਰੋਣ ਲੱਗ ਪਏ ਫਿਰ ਉਹਦੇ ਹਾਲ ਦੀ ਹੋ ਗਈ ਹਾਂ ਵੀ ਸੰਦੀਪ ਨੂੰ ਇਦਾਂ ਬੋਲਣਾ ਨਹੀਂ ਸੀ ਚਾਹੀਦਾ ਹਾਂ ਸੰਦੀਪ ਦੀ ਗਲਤੀ ਆ ਫਿਰ ਸੰਦੀਪ ਨੂੰ
ਉਹ ਸੁੰਨ 'ਚ ਤਾਂ ਮੇਰੇ ਵੀ ਆਇਆ ਸੀ।
ਮੈਨੂੰ ਤੂੰ ਬੁਲਾਈ ਨਾ ਤੂੰ ਬੁਲਾਈ ਨਾ ਸੰਦੀਪ ਨੇ ਮੈਨੂੰ ਕਿਹਾ ਹਾਂ
ਜ਼ਿਆਦਾ ਤੂੰ ਕਹੀ ਕੌਣ ਜਾਂਦਾ ਸੀ ਪਹਿਲਾਂ ਇਹ ਦੱਸ
ਕੀ ਗਿਆ ਕੀ
ਸੰਦੀਪ ਨੇ ਕਿਹਾ ਸੀ ਮੈਨੂੰ ਵੀ ਮਾਸੀ ਮੈਂ ਮੰਮੀ ਕਿੱਥੇ ਗਈ ਆ?
ਠੀਕ ਆ।
ਮੈਂ ਮੈਨੂੰ ਕੀ ਪਤਾ ਹੁਣ।
ਫੇ ਤੁਸੀਂ ਦੱਸਤਾ ਜੇ ਗੁੱਡੀ ਮਾਸੀ ਤੁਹਾਨੂੰ ਸੱਚ ਦੱਸ ਜਾਂਦੀ ਤਾਂ ਮਤਲਬ ਇਹ ਥੋੜੀ ਤੁਸੀਂ ਗਾਂਹ ਦੱਸਣਾ।
ਮੈਂ ਆਪ ਹੀ ਮੈਂ ਦੱਸਣਾ ਹੀ ਅਗਲੀ ਆਪਣੀ ਭੈਣਾਂ ਦੇ ਗਈ ਸੀ ਕਿਸੇ ਦਾ ਕੀ ਕਸੂਰ ਹੈ ਇਹ ਚ ਇਹ ਚ ਰੌਲਾ ਹੀ ਨਹੀਂ ਕਿਸੇ ਦਾ। ਉਹਦੀਆਂ ਭੈਣਾਂ
ਤੇ ਹੁਣ ਗੁੱਡੀ ਮਾਸੀ ਨੂੰ ਤੁਹਾਡੇ ਤੇ ਯਕੀਨ ਨਹੀਂ ਜਾਣੀ ਕਰਨਾ ਚਾਹੀਦਾ।
ਨਾ ਕਰ ਉਹ ਵੀ ਦੱਸਿਆ ਹੀ ਆ ਵੀ ਮੈਂ ਇੱਥੇ ਆਈ ਹੁਣ ਆਪ ਵੀ ਦੱਸਿਆ ਹੀ ਆ।
ਜਿਹੜੀ ਤੈਂ ਗੱਲ ਚੱਕੀ ਉਹ ਉਹ ਜਿਹੜੀ ਗੱਲ ਚੱਕੀ ਗੱਭਿਓ।
ਤੇ ਫਿਰ ਰੌਲਾ ਹੈ ਕਿਹੜੀ ਗੱਲ ਦਾ ਫੇ ਬਸ ਉਹਦਾ ਹੀ ਰੌਲਾ।
ਤੇ ਐਵੇਂ
ਅੱਗ ਬਾਲ ਲਈ ਅੱਗ ਬਾਲ ਕੇ ਸੇਕਣ ਅੱਗ ਅੱਗ ਬਾਲ ਕੇ ਸੇਕਦੇ ਜਿਹਨੇ ਵਿੱਚ ਚਾਰ ਪਾਥੀਆਂ ਲਿਆ ਕੇ ਰੱਖੀਆਂ।
ਹਾਂ ਤੇਲ ਪਾਤਾ। ਉਹ ਇਹ ਸੀ।
ਉਹ ਇਹ ਸੀ ਵਿੱਚ ਮੇਨ ਪ੍ਰੋਜੈਕਟ ਇਹ ਸੀ।
ਹਾਂ।
ਉਹ ਜੁੱਤੀ ਲਾ ਲਊ।
ਜੁੱਤੀ ਕੀ ਏਦਾਂ ਹੀ ਘਰਾਂ ਦੇ ਘਰ ਟੁੱਟ ਟੁੱਟ ਟੁੱਟਦੇ ਆ ਏਦਾਂ ਹੀ
ਹਾਂ ਭਰਾਵੋ ਹਟ ਜਾ ਮੇਰੇ ਤਾਂ ਅੱਗੇ ਹੀ ਛੇਤੀ ਉਲਾਮਾ ਸਿਰ ਆ ਜਾਂਦਾ।
ਚਾਹੇ ਇੱਕ ਹੋਰ ਸਹੀ
ਆ ਵੀ ਆਉਣ ਵਾਲਾ ਹੀ ਆ।
ਮੈਨੂੰ ਤਾਂ ਅੱਗੇ ਹੀ ਕਹਿ ਦਿੰਦੇ ਰਾਣੋ ਕ- ਕ- ਕਰਦੀ ਆ ਰਾਣੋ ਹੀ ਗੱਲਾਂ ਕਰਦੀ ਆ।
ਭੱਜਾ ਤਾਂ ਹਕੀਕਤ ਆ ਮੋਰੇ ਘਰ ਦੇ ਕੈਮਰੇ ਚੈੱਕ ਕਰ ਲੋ ਮੈਂ ਜਿੰਨੇ ਤੱਕ
ਮਾਰਦਾ ਮੈਨੂੰ ਚੜਚੜਾ ਦੇ ਦੇ।
ਚੇਚੜਾ ਕੀ ਹੁੰਦਾ
ਰਾਤ ਨੂੰ ਰਾਤ ਨੂੰ ਸੌਂਦੀ ਨਹੀਂ ਉਹਨੇ ਤੱਕ ਸੰਦੀਪ ਸੰਦੀਪ ਨਾ ਅੱਛਾ ਨਹੀਂ ਭੈਣ ਕਿੰਨਾ ਝੂਠ ਬੋਲਦੀ ਆ।
ਚੁੱਲ੍ਹੇ ਮੂਹਰੇ ਬਹਿ ਕੇ।
ਹਨਾ ਇਹ ਗੱਲਾਂ ਹੋਈਆਂ
ਓ ਤੁਸੀਂ ਹੁਣ ਮੇਰੀ ਭੈਣ ਨਾਲ ਲੜਾਉਣੀ ਆ ਤੁਸੀਂ ਮੈਨੂੰ।
ਹੋਈਆਂ।
ਮੈਂ ਗੱਲ ਕਰਨ ਚੱਲਾਂ ਉਹਦੇ ਨਾਲ।
ਇਹ ਗੱਲ ਕਰਨੀ ਬਹਿ ਕੇ।
ਗੋਪੀ ਇਹ ਫਸਾਦ ਬਹੁਤ ਦੂਰ ਤੱਕ ਚੱਲ ਜਾਣੇ ਆ। ਉਹ ਅੱਗੇ ਖਿਜੀ ਪਈ ਆ।
ਕੌਣ?
ਗੁੱਡੀ।
ਤੇ ਸਾਡਾ ਥੋੜੀ ਕਸੂਰ ਤੁਹਾਡੀ
ਸਾਡਾ
ਉਹ ਅੱਗੇ ਨਹੀਂ
ਗਲਤੀ ਆ
ਥੋੜੇ
ਕਿਸੇ ਨੂੰ ਬੁਲਾਉਂਦੀ ਚੱਜ ਨਾਲ ਉਹ ਦੇਖਿਆ ਤਾਂ ਮਨ ਅਪਸੈਟ ਹੋਇਆ ਆ।
ਨਹੀਂ ਕੀਤਾ
ਅਪਸੈਟ ਤੁਸੀਂ ਕਰਾਇਆ ਸਾਰੇ
ਕੱਲ ਰੋਂਦੀ
ਆਹੋ
ਟੱਬਰ ਨੇ।
ਸੀ ਆ। ਐਵੇਂ ਨਾ ਕੁੱਤੇ ਤਰ੍ਹਾਂ ਭੌਂਕਣ
ਤੁਸੀਂ ਰੋਣ ਲਾਈ ਆ।
ਤੇ ਤੁਹਾਨੂੰ ਤਰਸ ਚ ਕਰਨਾ ਚਾਹੀਦਾ ਫੇ ਮਾਸੀ ਦੇ।
ਲੱਗ ਪਈ। ਐਵੇਂ ਬੋਲਦਾ ਰਹਿੰਦਾ ਆ।
ਗਲਤ ਗੱਲ ਆ
ਪਹਿਲਾਂ ਤਾਂ ਆਪਾਂ ਨੂੰ ਚੁੱਲ੍ਹੇ ਮੂਹਰੇ ਬਹਿਣਾ ਬੰਦ ਕਰਨਾ ਚਾਹੀਦਾ।
ਜਿੰਨੀ ਚੁਗਲੀ ਉੱਥੋਂ ਚੱਲਦੀ ਕਿਤੇ ਚੱਲਦੀ ਨਹੀਂ
ਚੁੱਲ੍ਹਾ ਵੀ ਕਹਿੰਦਾ ਨਾ ਧੰਨ ਮੇਰੇ ਮਾਲਕਾ।
ਯਾਰ ਪਤਾ ਕੀ ਚੱਕਰ ਆ ਚੁੱਲ੍ਹਾ ਹੈ ਹੀ ਚੁਗਲੀਆਂ ਨੂੰ ਹੁੰਦਾ। ਗੈਸ ਹੁੰਦਾ ਬੰਦਾ ਰੋਟੀ ਬਣਾ ਕੇ ਚੱਲ ਪਰੇ ਕਰਦਾ।
ਹੂੰ
ਚੁਗਲ ਚੁੱਲ੍ਹੇ ਤੇ ਬਹਿ ਕੇ ਸਾਰੇ ਟੱਬਰ ਨੇ ਸਵਾਦ ਲੈਣਾ ਜ਼ਿੰਦਗੀ ਦਾ। ਨਾਲੇ ਅੱਗ ਸੇਕੀ ਜਾਣੀ ਨਾਲੇ ਪਰ ਇੰਨਾ ਆ ਕਿ ਜਿਹੜੀ ਗੱਲ ਇੱਕ ਤੋਂ ਸੁਣ ਕੇ ਦੂਜੇ ਰਾਹ ਹੁਣ ਕਰਕੇ ਉਹਦੀ ਚੱਕ ਕੇ ਵੀ ਬਾਅਦ ਚ ਉਹਨੂੰ ਹੀ ਚੰਗਾ ਮਾੜਾ ਕਹਿ ਕੇ ਦੂਏ ਨੂੰ ਚੰਗਾ ਮਾੜਾ
ਉਹਦੀ ਲੱਤ ਫੜ ਲਈ, ਉਹਦੀ ਬਾਹ ਫੜ ਲਈ।
ਸਾਜਨ ਮੈਂ ਜ਼ਿੰਦਗੀ 'ਚ ਬੁਲਾਉਣਾ ਨਹੀਂ ਇਹਨੂੰ ਦੱਸ ਦੇ ਮੈਨੂੰ ਤਰਸੂਗਾ ਮਾਂ ਨੂੰ।
ਕਹਿ ਦੇਣਾ ਓਕੇ।
ਮਾਂ ਦਾ ਲਫ਼ਜ਼ ਬੋਲਣ ਤੋਂ ਤਰਸੂਗਾ ਜੇ ਨਾ ਉੱਥੇ ਜਾ ਕੇ ਇਦਾਂ ਦਾ ਕੋਈ ਭੜਕਾਇਆ ਉਹਨੂੰ ਇਹ ਹਿਸਾਬ ਲਾ ਲਈ ਗੋਪੀ ਮੈਂ ਕਦੀ ਬੁਲਾਉਣਾ ਨਹੀਂ।
ਭੜਕਾਏ ਦਾ ਕੀ ਮਤਲਬ ਹੁਣ ਗੱਲ ਕਹਿੰਦਾ ਸੱਚੀ ਕਰਨੀ ਉਹਨੇ
ਹਾਂ ਸੱਚੀ ਤੂੰ ਵੀ ਨਾਲੇ ਸੱਚੀ ਕਰਦਾ ਕੁੱਤੇ ਦਾ ਹੱਟ ਤੂੰ ਆ।
ਵੇ ਮੈਂ ਹੈਗਾ ਸੱਚਾ ਬੰਦਾ। ਸਿੱਧੀ ਆ ਮੈਂ ਨਹੀਂ ਝੂਠ ਬੋਲਦਾ ਵਿਗੜੇ ਆਪਾਂ ਨਹੀਂ ਆਪਾਂ ਗੱਲ ਕਰਨੀ ਮੂੰਹ ਤੇ।
ਇਹ ਤਾਂ ਗੱਲ ਸਹੀ ਆ। ਚਾਹੇ ਹੋਵੇ ਕਲੇਸ਼ ਚਾਹੇ ਵਿਗੜੇ ਗੱਲ ਮੂੰਹ ਤੇ ਕਰਨੀ। ਜਿਹੜੀ ਹੈਗੀ ਆ।
ਇੱਕ ਵਾਰ ਗੁੱਡੀ ਮਾਸੀ ਨੇ ਵੀ ਕਿਹਾ ਸੀ ਗੋਪੀ ਝੂਠ ਬੋਲੋ ਯਾਰ ਏਸੀ ਬੰਦ ਕਰ। ਇੱਕ ਵਾਰ ਗੁੱਡੀ ਮਾਸੀ ਨੇ ਵੀ ਕਿਹਾ ਮੈਨੂੰ ਵੀ ਗੋਪੀ ਝੂਠ ਬੋਲਦੇ। ਮੈਂ ਕਿਹਾ ਮਾਸੀ ਜਾਨ ਜਾਂਦੀ ਜਾਵੇ ਪਰ ਮੈਂ
ਹਾਂ ਓ
ਪਰ ਝੂਠ ਨਹੀਂ ਬੋਲਣਾ।
ਝੂਠ ਨਹੀਂ ਬੋਲਦਾ
ਓਏ ਹੁਣ ਤੈਨੂੰ ਕਿਹੜੇ ਵੇਲੇ ਕਿਹਾ ਗੋਪੀ ਹਾਂ ਕੰਮ ਚੰਗੇ ਨਹੀਂ ਤੇਰੇ।
ਝੂਠ ਨਹੀਂ ਬੋਲਣਾ।
ਮੈਂ ਕਿਹਾ ਮੈਂ
ਤੈਨੂੰ ਤਾਂ ਹੀ ਨਹੀਂ ਮੈਂ ਕੋਈ ਗੱਲ ਦੱਸਦੀ ਹੁਣ ਮੈਂ ਸਹੁੰ ਲੱਗੇ ਇਦਾਂ ਦੀ ਇੱਕ ਗੱਲ ਵਾ ਸਹੁੰ ਲੱਗੇ।
ਐ ਜੇ ਤੈਨੂੰ ਸੌ ਆ ਤੈਨੂੰ ਸੌ ਆ ਤੇ ਜੇ ਸੌ ਓਏ ਮੈਂ ਗੱਡੀ ਛੱਡ ਦੇਣੀ
ਮੈਂ ਆਏ!
ਉਹ ਮੂਹਰੇ ਗੱਡੀ ਦੇ
ਗੱਲ ਨਹੀਂ ਦੱਸਣੀ ਨਾ ਦੱਸ ਪਰ ਸੌ ਸੌ
ਪਰ ਸਾਜਨ ਮੇਰੀ ਗੱਲ ਸੁਣ ਲੈ ਇੱਕ ਇੱਕ ਇਦਾਂ ਦੀ ਗੱਲ ਵਾ ਖਤਰਨਾਕ ਆ ਨਾ ਉਹ ਹਜੇ ਇਹਨੂੰ ਮੈਂ ਦੱਸੀ ਨਹੀਂ ਹਾਂ।
ਗੱਲ ਇੱਕ ਮੇਰੇ ਕੋਲੇ ਵੀ ਆ। ਉਹ ਮੈਨੂੰ ਜਿਹੜੀ ਮੈਨੂੰ ਦੱਸੀ ਸੀ ਉਹੀ। ਉਹ ਵਾਲੀ।
ਮੈਂ ਦੱਸੀ ਨਹੀਂ ਅਜੇ ਇਹਨੂੰ
ਸਾਜਨ ਮੇਰਾ ਭਰਾ ਤੈਨੂੰ ਪੈ ਜਾਣਾ ਗੱਲਾਂ ਦਾ ਚਸਕਾ।
ਇਹ ਇਹਨੂੰ ਰਵਾ ਬਹੁਤ ਆ।
ਪਿੰਡ ਜਾ ਕੇ ਤੈ
ਇਹ ਆ ਕੇ ਮੇਰੇ ਕੋਲ ਪਤਾ ਕੀ ਕਹਿੰਦਾ? ਸੌ ਲੱਗੇ ਮੈਂ ਗੋਪੀ ਨੂੰ ਨਹੀਂ ਦੱਸਦਾ।
ਮੈਨੂੰ ਦੱਸਤਾ ਹੈ ਮੈਨੂੰ ਦੱਸਤਾ ਹੈ
ਮੈਨੂੰ ਦੱਸਦਾ ਇਦਾਂ ਕਰਦਾ ਹੁੰਦਾ
ਤੈਨੂੰ ਇਹ ਗੱਲ ਦੱਸਾਂ ਮਨੀ ਦਾ ਇੱਕ ਖਾਸ ਬਟਨ ਬਣਦਾ ਮਨੀ ਦੀਆਂ ਚੁਗਲੀਆਂ ਆ ਕੇ ਤੈਨੂੰ ਦੱਸ ਦਿੰਦਾ। ਆਂਟੀ ਏਦਾਂ
ਨਹੀਂ ਨਹੀਂ।
ਨਹੀਂ
ਸਾਜਨ
ਮਣੀ ਦੀ ਕੋਈ ਗੱਲ ਨਹੀਂ ਕੀਤੀ।
ਦੱਸਦਾ ਨਹੀਂ ਦੱਸਦਾ ਨਹੀਂ ਦੱਸਦਾ ਹਾਂ
ਸਾਜਨ ਮੈਂ ਕਿਤਾਬਾਂ ਨਹੀਂ ਬੜੀਆਂ ਮੈਂ ਚਿਹਰੇ ਪੜੇ ਆ ਲੋਕਾਂ ਦੇ।
ਮਣੀ ਦੀ ਨਹੀਂ ਕੋਈ ਕਦੀ ਕੀਤੀ। ਮਣੀ ਦੀ ਆ ਮੇਰੇ ਕੋਲੇ ਆ ਜਿਹੜੀਆਂ ਵੀ ਗੱਲਾਂ ਕਦੀ ਕੀਤੀਆਂ ਨਹੀਂ।
ਉਹ ਤੇਰੀ ਭੈਣ
ਕਿਤਾਬਾਂ ਨਹੀਂ ਪੜੀਆਂ ਹੋਰ ਸਕੂਲੇ ਕੀ ਕਰਦਾ ਸੀ?
ਮੈਂ ਚਿਹਰੇ ਹੀ ਬੜੇ ਹੋਆ ਤਦੇ ਤਾਂ 10ਵੀਂ ਫੇਲ ਹੋ ਗਿਆ।
ਹਾਂ ਹਮ।
ਮੈਂ ਨਹੀਂ ਕਦੀ ਕੀਤੀ ਨਾ ਤੇਰੀ ਨਾ ਮਣੀ ਦੀ ਨਾ ਤੁਹਾਡੀ ਨਾ ਬਹੁਤ ਕਿਤੇ ਉੱਥੇ।
ਆ ਲੈ ਕੇ ਜਾਣੇ ਫੁੱਲਾਂ ਵਾਲੇ ਬੂਟੇ।
ਉਹਨਾਂ ਨੂੰ ਪਾਣੀ ਨਹੀਂ ਮੇਰਾ ਬੱਸ ਕਰਿਆ ਕਰ ਉਹਨਾਂ ਨੂੰ ਮੈਂ ਨਹੀਂ ਮੈਂ ਲੈਣੇ ਨਹੀਂ ਆਪ ਆਓ ਕੱਲੇ ਆਓ ਗੱਡੀ 'ਚ।
ਲੈ ਜਾਣੇ ਆ ਮੈਂ ਬਾਹਰ ਲਾਉਣੇ ਆ ਤੂੰ ਨਾ ਪੈਸੇ ਦੇਈ ਮੈਂ ਦੇ ਦੂੰ ਮੈਂ ਲੈਣੇ ਆ।
ਬੂਟੇ ਉਦਾਂ ਲਾ ਦੇਵਾਂਗੇ।
ਨਾ ਨਾ ਜੀ
ਸਾਜਨਾ ਬਹੁਤ ਸੋਹਣੇ ਲੈ ਲਾਂਦੇ ਹਾਏ ਬਹੁਤ ਜੀ ਕਰਦਾ ਬਾਹਰ ਲਾਉਣ ਨੂੰ।
ਉਹ ਦੂਜੇ ਆ ਰੀਅਲ ਥੋੜੀ ਆ
ਨਾ
ਫੁੱਲਾਂ ਵਾਲੇ ਆ ਇਹ ਬਹ- ਮੌਸਮੀ ਹੁੰਦੇ ਆ ਅੱਜ ਕੱਲ ਸੋਹਣੇ ਲੱਗਦੇ ਆ
ਕੀ ਹੁੰਦੇ? ਕੀ ਹੁੰਦੇ?
ਓਏ ਮਰਜਾ ਜਾਂਦੇ ਆ ਜਾ ਕੇ ਪੈਸੇ ਜ਼ਰੂਰ ਲਾਉਣੇ ਆ।
ਮੌਸਮੀ ਹੁੰਦੇ ਆ ਇਹ ਦਸ ਦਾ ਵੀਹ ਵੀਹ ਰੁਪਏ ਦਾ।
ਕੋਈ ਕੋਈ 20 ਰੁਪਈਏ ਨਹੀਂ ਹੁੰਦੇ।
20 ਰੁਪਏ ਦੇ ਕੋਕ ਦੀ ਬੋਤਲ ਪੀ ਕੇ ਦਕਾਰ ਮਾਰਾਂਗੇ ਲਿਆਓ।
ਮਾਰ ਥੱਪੜ
ਹਾਂ
ਕਿਤੇ ਕੋਈ ਪਚੂਗਾ ਹੀ।
ਮਾਰਨਾ ਹੈ। ਹਾਂ ਕੋਈ ਕੰਮ ਚੱਜੇ ਨਹੀਂ ਤੁਹਾਡੇ ਦੇ ਉਹ ਛੱਡ ਤੂੰ ਮੈਂ ਲੈ ਕੇ ਜਾਣੇ ਆ।
ਫੁੱਲਾਂ ਵਾਲਾ ਮਾਲੀ ਆਉਂਦਾ ਹੁੰਦਾ ਉੱਥੋਂ ਲਵਾਵਾਂਗੇ ਘਰੇ।
ਯਾਰ ਦੇ ਇੱਥੇ ਕਿੰਨੇ ਸੋਹਣੇ ਆ। ਰੰਗੀਨ ਰੰਗੀਨ ਕੁੱਕੜ ਕਲਗੀ ਫਲਾਨੀ ਤੇ ਕੁੜੀ ਇਹ ਉਹ ਲਟਰ ਪਟਰ।
ਬਣਾਉਟੀ ਆ ਇਹ। ਨਾ
ਕਾਫੀ ਪਿਆ ਹੈ?
ਇਹ ਤਾਂ ਬਹੁਤ ਆ ਤੇ
ਮਾਸੀ ਗੇੜਾ ਹੀ ਨਹੀਂ ਟੁੱਟਦਾ ਇਹਦਾ।
ਕਿਹੜਾ?
ਇਹਦਾ।
ਮੋਟਾ ਖਾਣਾ ਤਾਂ ਹੈਗਾ ਹੀ ਆ।
ਖਾ ਖਾ ਲੈ ਹਾਂ ਖਾ ਲੈ ਮੇਰੇ ਪੁੱਤ ਖਾ ਲੈ। ਖਾ ਲੈ। ਭੁੱਖ ਲੱਗੀ।
ਉਹਦੇ।
ਰੋਟੀ ਖਾ ਕੇ ਆਏ ਆ ਦਹੀਂ ਇੱਕ ਮਟਰੀ ਦਾਣਾ।
ਰੋ- ਰੋਟੀ ਆਪਣੇ ਥਾਂ ਆ।
ਉਹਦੇ ਤੁੰਨੀ ਜਾਂਦਾ ਅੰਦਰ ਕੀ ਸਾਲ ਸੂਈ ਆ ਸਾਜਨ।
ਵਾਹ ਮਜ਼ਾ ਆਇਆ ਹੁੰਦਾ
ਖਾ ਲੈ ਖਾ ਲੈ
ਏਦਾਂ ਮਾਸੀ ਜਿੱਦਾਂ ਅੰਦਰ ਗ੍ਰਾਈਂਡਰ ਨਹੀਂ ਪੇੜਾ ਉਹ ਪੇੜਾ ਪੀਣ ਵਾਲੀ ਮਸ਼- ਮ- ਚੱਕੀ ਹੁੰਦੀ ਆ।
ਬੋਲਣਾ ਨਹੀਂ ਤੂੰ ਕਹਿੰਦਾ ਭੁੱਖ ਲੱਗੀ ਹੂਆ
ਭੁੱਖ ਨਹੀਂ ਉਹ ਦੇਖੀ ਇੱਕ ਗਿਆ ਨਾਲੇ ਬਿਸਕੁਟ ਦਾ ਉਹ ਦੇਖੀ ਬਿਸਕੁਟ ਵੀ ਚੱਕੂਗਾ ਹੁਣ।
ਖਾ ਕੇ ਲੈ ਪਹਿਲਾਂ ਬਿਸਕੁਟ ਫਲੈਕ ਨਾਲ ਆਹ।
ਆਹੋ।
ਸਵਾਦ ਆ।
ਦੇ ਕਿੰਨੇ ਸਵਾਦ ਆ ਨਹੀਂ
ਵਧੀਆ ਲੱਗਦਾ
ਹੂੰ
ਬਹੁਤ ਸਵਾਦ ਆ।
ਮੈਂ ਬੱਚੇ ਚਾਹ ਹੁਣ ਗਾਲਾ ਥੱਲੇ ਨੂੰ ਜਾਵੇ।
ਮੇਰਾ ਨਾ ਬਿਸਕੁਟ ਬਹੁਤ ਸਵਾਦ ਆ।
ਸੱਚੀ ਗੱਲ ਆ।
ਉਹ ਦੇ।
ਨਹੀਂ ਸੱਚੀ ਇੰਨੇ ਕੁ ਪਏ ਆ ਪਾ ਦੇਵਾਂ ਲਿਫਾਫੇ ਚ
ਇਹ ਇਹ ਲੱਗਾ।
ਕਿਉਂ ਪਏ ਆ
ਉਹ ਡਬਲ ਜੋੜ ਕੇ ਦੇਖੀ ਮੈਂ ਮਾਸੀ ਦੇਖੀ ਤਿੰਨ ਖਾਣੇ ਆ ਨੇ ਜੋੜ ਕੇ। ਲੈ ਐਦਾਂ ਨੂੰ ਲੈ ਸਾ-
ਮੁੰਡਾ ਖੁੰਡਾ ਆ ਗੱਭਰੂ ਆ
ਮਜ਼ਾ ਲਾ
ਸਾਜਨ ਉਹ ਇੱਕ ਮਿੰਟ ਇੱਕ ਮਿੰਟ ਸਾਜਨ ਉਹ ਆ ਵੀ ਜੋੜ। ਦੋ ਆ ਹੋ ਗਏ ਤੇ ਦੋ ਆ ਹੋ ਗਏ। ਐਦਾਂ ਖਾਣੇ ਆ।
ਇਹ ਡੇਗਦੇ ਵਿੱਚ ਭੁਰਦੇ ਆ
ਉਹ ਕੋਈ ਨਹੀਂ ਐਦਾਂ ਆ ਦੇ ਚਾਰ।
ਲੈ ਮੈਂ ਉੱਤੋਂ ਕੱਢ ਲੈਣੀ ਥੋੜੀ ਜਿਹੀ ਲੈ।
ਆ ਲੈ। ਇਹਦਾ ਮਤਲਬ ਉੱਪਰੋਂ ਲੈ ਕੇ ਐਦਾਂ ਐਦਾਂ ਚਾਰੇ ਡੋਬ ਕੇ।
ਉੱਤੇ ਹੁੰਦੇ ਮੱਖਣ
ਇਹ ਚੱਲ ਆ ਦੇਖੀ ਮਾਸੀ ਉਹ
ਲੈ ਫੜ
ਇੱਕ ਮਿੰਟ ਰੁਕ ਜਾ।
ਆ ਦੇਖ ਤੂੰ ਛੱਡ ਤੂੰ ਰਹਿਣ ਦੇ ਕਾਸ਼ਦੀਪ ਝੋਟਾ ਦੇਖੀ ਆਈ। ਇਹ ਚਾਰ।
ਓਏ ਕੁੱਤੇ ਆਏ ਦੇ ਮਗਰ ਕਾਹਨੂੰ ਲੱਗਦਾ ਆ?
ਇਹ ਚੱਲ
ਹਾਂ ਆ
ਹੈ ਕਿਤੇ ਇਹ ਇਹ ਮੋਗੇ ਜੇ ਇੱਕੇ ਪੀਸ ਜੰਮਿਆ ਇਦਾਂ ਦਾ।
ਇਹਦੇ ਮਗਰ ਨਾ ਲੱਗ।
ਦੁਬਾਰਾ ਉਹਨੇ ਨਾ ਕਰਤੀ ਚੱਲ ਵੇ ਸਾਜਨ ਇੱਕ ਵਾਰ ਫੇਰ ਮੇਰਾ ਭਰਾ।
ਇੱਧਰ ਨੂੰ ਨਹੀਂ ਤੂੰ
ਹੁਣ ਹੁਣ ਆ ਨਾ ਆਪਾਂ ਸਾਜਨ ਪਤਾ ਕਿੰਨੇ ਬਿਸਕੁਟ ਜੋੜਨੇ ਆ?
ਮੈਂ ਦੱਸ ਕਿੱਥੇ ਗਈ ਹੁਣ ਤਾਂ ਲੱਗਦਾ ਹੀ ਨਹੀਂ ਹੈ ਉੱਥੇ ਗਈ
ਉਹ ਜਲ ਤੂੰ ਨਹੀਂ ਖਾਣੇ
ਉਹ ਨਹੀਂ ਉਹ ਨਹੀਂ
ਤੇ ਬੰਗੀ ਆ
ਮੈਨੂੰ ਤਾਂ ਪਤਾ ਨਹੀਂ ਉਹਦਾ ਭਰਾ ਭਣੋਈਆ
ਮੇਰਾ ਭਰਾ ਇਹ ਕਿਹੜੀ ਗੱਲ ਆ? ਸਾਲੇ ਬਿਸਕੁਟ ਹੀ ਆ।
ਉਹਦੇ ਨਾਲ ਆ ਕੋਈ
6
ਆ ਬੱਸ ਕਰ ਕੇ ਮਾਰਨਾ ਉਹਨੂੰ ਤੱਕਿਆ ਤੂੰ।
ਉਹ ਨਹੀਂ ਨਹੀਂ 6
ਨਹੀਂ ਅਹ, ਸਾਜਨ ਹਟ ਜਾ ਤੂੰ ਤੂੰ ਨਾ ਦੁਆ ਕਰ
6
ਐਵੇਂ ਚਾਵਲ ਨਾ ਸਾਜਨੇ ਦੇ ਮਗਰ ਨਾ ਲੱਗ।
ਮੈਂ ਖਾਣੇ ਨਹੀਂ
ਢਿੱਡ ਦੁਖੂਗਾ
ਸਾਜਨ 6 ਜੇ ਆ 6 ਖਾ ਗਿਆ ਤੇਰਾ ਇਤਿਹਾਸ ਦੇ ਪੰਨਿਆਂ ਤੇ ਨਾਂ ਲਿਖ ਹੋ ਜਾਣਾ। ਆ ਦੇ। ਮੈਂ ਡੁਬੋ ਕੇ ਦਿੰਨਾ ਤੈਨੂੰ।
ਗੋਪੀ ਨਾ ਗੋਪੀ ਉਹਦਾ ਢਿੱਡ ਦੁਖੂ ਜਿਆਦੇ ਖਾ ਕੇ
ਉਹ ਉਹ ਨਹੀਂ ਦੱਸਦਾ ਓਏ ਉਹ ਨਹੀਂ ਦੱਸਦਾ।
ਉਹ ਕੀ ਆ ਚੱਲ ਉਹ ਸੀ ਥੋੜੀ ਆ ਇਹ।
ਓ ਇੱਕ ਮਿੰਟ। ਉਹ 6 ਆ ਤੇ 2 2 4 4 2 6 ਇਹ ਕਿਹੜੀ ਚੀਜ਼ ਆ? ਮਾਸੀ ਦੇ ਭਾ- ਮਾਸੀ ਖਾ ਕੇ ਦਿਖਾਲ ਦੇਵੇ
ਮਾਸੀ ਇਹਦਾ ਸ਼ਰਮ ਕਰਕੇ
ਮੈਂ ਲੈ
ਇੱਕ ਮਿੰਟ ਮਾਸੀ ਦਿਖਾਲ ਦੇਵੇ ਖਾ ਕੇ ਇੱਕ ਮਿੰਟ।
ਆ ਜਾ ਆ ਜਾ
ਆਹ ਹੁਣ ਨਿੱਕੇ ਨੇ ਖਾ ਲੈਣੇ
ਨਹੀਂ ਨਿੱਕੇ ਨੇ ਨਹੀਂ ਖਾਣੇ। ਸਾਜਨ। ਮੈਂ ਚਪੇੜਾ ਪਿੱਛੇ ਅੰਦਰ ਕਰ।
ਆਹ ਆਹ ਤਾਂ ਪਹਿਲਾਂ ਲੰਘ ਲੈਣ ਗਾਂ ਵੇਟ ਕਰ
ਗਾਲਾਂ ਤਾਂ ਉਹਦੇ ਮੈਂ ਕਹਿੰਦੀ ਰਾਜੀ ਰੇ ਪੁੱਤ।
ਕਿੱਦਾਂ?
ਇਹਦੇ ਮੈਂ ਕਹਿੰਦੀ ਉਹ ਬੇਲਣੇ ਦੇ
ਚੱਕ ਤੂੰ ਛੱਡਿਆ ਡੈਡੀ ਨੂੰ
ਹੋ ਗਿਆ
ਨਾਲ ਮੂੰਹ ਨੂੰ ਧੱਕ ਦੇ
ਆ ਜਾ ਚੱਕ ਲਿਆ ਹੁਣ ਆ ਲੈ ਇੰਨਾ ਪੀ ਲਾ
ਇਹ ਇੱਕ ਮਿੰਟ
ਹਾਂ ਓਡਾ
ਚਾਹ
ਉਹ ਕੋਈ ਨਹੀਂ ਇਹ
ਮੂੰਹ ਨਹੀਂ ਮੇਰਾ ਖੁੱਲਣਾ
ਜਾ ਆ ਜਾ ਆ ਜਾ
ਦੇਖੀ ਆਈ
ਲੈ ਪੁੱਤ
ਮੈਂ ਪੀ ਲਈ ਅੱਧੀ ਉਹ ਤਾਂ ਮੱਖੀ
ਡੋਲ ਜਾਣੇ ਓਏ ਸਾਲਾ
ਉਹ ਮਾੜੇ
ਮਾਰਦੇ ਆ
ਓਏ ਡੋਲ ਗਏ ਸੱਚ
ਭੇਜਣ ਤਾਂ ਦੇ ਇਹ ਚੱਲ ਸਾਜਨ।
ਹਾਏ ਨੀ ਮੈਂ ਮਾਰ। ਆ ਫੜ ਹਾਏ ਉਹ ਮੈਂ ਮਾਰ
ਹੂੰ
ਖੱਚ ਖੱਚ ਅੰਦਰ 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 ਰੱਖ ਅੰਦਰ ਹੀ ਅੰਦਰ ਹੀ। ਹਾਂ ਆ ਚੱਕ ਗ੍ਰਾਈਂਡਰ ਮਸ਼ੀਨ ਝੋਟਾ ਆਕਾਸ਼ਦੀਪ।
ਕੱਪੜੇ ਵੀ ਇਹਦੇ ਖਰਾਬ ਕਰਤੇ ਲੈ
ਉਹ ਕੋਈ ਗੱਲ ਨਹੀਂ ਸਾਜਨ ਹੌਲੀ ਹੌਲੀ ਤਕੜਾ ਹੋਣਾ। ਇਹ ਬਿਸਕੁਟਾਂ ਨਾਲ ਹੀ ਤਕੜਾ ਹੋਣਾ ਤਾਂ।
ਅੱਛਾ ਬੈਸਕੋਟਾਂ ਨੇ ਮੋਟਾ ਹੋਣਾ।
ਮਾਰੀ ਟਿਸ਼ੂ ਹੈ ਨਹੀਂ
ਨਹੀਂ ਨਹੀਂ ਟਿਸ਼ੂ ਹੈ ਨਹੀਂ।
ਲਿਓ ਨੀ ਮੈਂ ਟੀਸ਼ੂ
ਆ ਉਹ ਦੇ ਉਹ ਤੇਰਾ ਭਲਾ ਹੋ ਜਾਵੇ। ਇੱਧਰ ਮੂੰਹ ਕਰਿਓ। ਹੈਲੋ। ਉਹ ਤੇਰਾ ਭਲਾ ਹੋ ਜਾਵੇ।
ਭਾਜੀ ਤੂੰ ਆ ਰਾਤ ਰਹਿ ਕੇ ਜਾ ਆਪਾਂ ਭਾਜੀ ਨੂੰ ਪਲਾਵਾਂਗੇ ਦੋਨੇ ਸਾਡੂ ਸਾਡੂ ਲਾਇਓ
ਹਨਾ ਜਿਹੜਾ ਕਿਹੜਾ ਆ ਮੇਰੇ ਉੱਤੇ ਜਿਹੜਾ ਕਿਹੜਾ ਮੇਰੇ ਉੱਤੇ। ਕੋਈ ਨਿਆਣਾ ਆ ਕੋਈ ਸਿਆਣਾ ਆ। ਪਰ ਮੈਂ ਕਿਹੜੇ ਦੁੱਖ ਦੇ ਥੈਂ
ਐਵੇਂ
ਘਰੇ ਕਿਹੜੇ ਦੁੱਖ ਦੇ ਥਾਂ ਦੀ ਮਿੱਟੀ ਸੱਚੀ ਚੱਕੀ ਹੋਆ
ਦੀ ਮਿੱਟੀ ਚੱਕ ਲਈ ਹੋਆ ਹਨਾ? ਜਿੱਦਾਂ ਦੂਏ ਦੇ ਵਿੱਚ ਅਮ, ਅਹ, ਦੂਜੇ ਦਰਵਾਜ਼ੇ 'ਚ ਕੋਈ ਕੱਪੜਾ ਰੱਖਿਆ ਹੁੰਦਾ ਪੈਰ ਪੂੰਝਣ ਨੂੰ
ਮਾਸੜ ਨਹੀਂ ਨਹੀਂ ਮਾਸੜ ਨਹੀਂ ਨਹੀਂ
ਹੂੰ
ਉਹ ਵੀ ਉਹਨਾਂ ਪੈਰ ਪੂੰਝ ਲੈ ਗਾਹਾਂ ਲੰਘ ਗਏ।
ਨਹੀਂ ਹੁਣ ਮਾਸੀ ਦੇ ਲਾ ਮਾਸੜ ਕਿੱਦਾਂ ਰੋਬ ਨਾ ਦੱਸ। ਦਿਲ 'ਚ ਹੈ ਸਾਨੂੰ ਜਾਣ ਦੀ ਦੇ ਰਿਹਾ ਨਾਲੇ ਉਹ ਵਾਲ ਕੱਢ ਦੇਣਾ। ਚੱਲ ਤੂੰ ਆਹੀ ਲੈ ਲਈਏ ਕੁੜੀ
ਲੜਾਈ ਸ਼ੁਰੂ ਆ।
ਕੁੜੀ ਲੈ ਜਾਈਏ।
ਲੈ ਜਾਈਏ।
ਲੈ ਜਾ।
ਪੱਕੀ ਗੱਲ ਆ?
ਪੱਕੀ।
ਮਾਸੜ ਸੁੱਖ ਦੀ ਨੀਂਦ ਤਾਂ ਸੋਇਆ ਕਰੂ। ਚੱਲ ਮਾਸੀ।
ਤੋਰ ਚੱਲੀਏ।
ਜਿੰਨਾ ਕਲੇਸ਼ ਤੇਰਾ ਇਸ
ਕਰੋ ਕੱਪੜੇ ਪੈਕ
ਆਹੋ ਮੇਰਾ ਪਿੱਛਾ ਆ ਗਿਆ।
ਘਰ 'ਚ ਕਿਸੇ ਦਾ ਹੋਣਾ ਨਹੀਂ ਚੱਲ ਚੱਲੀਏ ਲੈ ਖੁਸ਼ ਖੁਸ਼
ਏ ਮੇਰੀ ਭੈਣ ਨੂੰ ਕਿੱਦਾਂ ਬੋਲਦਾ
ਹਾਂ
ਸਾਲੀ ਖੁਸ਼ੀ ਇਤਨੀ ਖੁਸ਼ੀ। ਇਤਨੀ ਖੁਸ਼ੀ ਮੇਰਾ ਪਿੱਛਾ ਆਇਆ।
ਖੁਸ਼ੀ ਹੁੰਦੀ ਆ ਆਪਣੇ ਭੈਣ ਭਾਈ ਦੀ ਹੱਥ ਨਾ ਮਾਰਦੇ ਸਾਜਨ
ਨਹੀਂ ਤੇ ਮੇਰਾ ਪਿੱਛਾ ਆਇਆ ਲਾਲ ਗੱਲਾਂ ਦੇ ਕਿੰਨੀਆਂ ਲਾਲ ਸੇ
ਵਾਹ
ਆ ਸਾਜਨ ਹੱਥ ਨਾ ਮਾਰ
ਵਰਗੀਆਂ ਮਾਸੜ ਨੂੰ ਇੱਧਰ ਟੈਨਸ਼ਨ ਪੈ ਗਈ ਮਾਸੜ ਉਹ ਤਾਂ ਦੇ ਲੈ ਕੀ ਪੀਣ ਵਾਲੀ ਗੱਲ ਤੇਰੀ ਕਰ ਦਿੱਤੀ। ਹੱਦ ਹੈ ਯਾਰ ਦੋ ਘੁੱਟ ਪੀ ਵੀ ਲੈ ਕਿਤੇ ਸਾਲੀ ਜ਼ਹਿਰ ਪੀ ਲਈ।
ਦੇਖ ਹੁਣ ਟੁੱਟਦੀ ਜਾਂਦੀ
ਕਿਤੇ ਦੁਨੀਆ ਥੱਲੇ ਨਾ ਚੜਦੀ ਆ ਨਾ।
ਹੈਂ ਅੰਦਰੇ ਹੀ ਮਾਸੀ ਰੱਖਿਆ ਸੀ ਦੱਬ ਕੇ ਸਾਡੀ ਜਾਨ ਦੀ ਇਹਦਾ ਗਾਰੰਟੀ ਹੈ ਕਹਿੰਦੀ ਰਾਤ ਨੂੰ ਕਲੇਸ਼ ਪਾਉਣਾ ਇਹਨੇ।
ਹੁਣ ਕਹਿੰਦੀ
ਮੈਂ ਕਹਿੰਨੀ ਆ।
ਮੈਂ ਕਾਹਨੂੰ ਪਾਉਣਾ ਕਲੇਸ਼ ਮੈਂ ਨਹੀਂ ਕਿਸੇ ਨਾਲ ਕਲੇਸ਼ ਪਾਉਂਦਾ।
ਸ਼ੁਰੂ ਹੋਇਆ ਆ ਤੂੰ ਹੁਣ।
ਮਾਸੜ ਦਾ ਵਿਚਾਰਾ ਭੋਲਾ ਹੀ ਬਹੁਤ ਆ। ਬਹੁਤ ਵਧੀਆ ਆ।
ਲੈ ਜਾਈਏ ਕੁੜੀ।
ਲੈ ਜਾ ਲੈ ਜਾ
ਉਹ ਤੁਹਾਡੀ ਮਰਜ਼ੀ ਲੈ ਜਾਓ।
ਨਾ ਆ ਮਾਸੀ ਇਦਾਂ ਦੇ ਦਿਲ ਜਲੇ।
ਦਿਲ ਜਲੇ।
ਜੇ ਹਮਾ ਜੇ ਪ੍ਰੇਮ ਕਹਾਣੀ ਹਮ ਜੈਸੋ ਕੇ ਨਹੀਂ ਬਣੀ ਚਲੋ ਚਲੇ। ਦਿਲ ਜਲੇ ਚਲੋ ਆ ਡਿਵੋਰਸ ਦੇ ਪੇਪਰ ਤੁਹਾਨੂੰ ਪਹੁੰਚ ਹੋ ਜੂਗੇ ਜੀ।
ਚਲੇ ਚਲੇ
ਸਾਈਨ ਕਰ ਦਿਓ। ਚਲੋ ਚਲੀਏ।
ਓਏ ਤੂੰ ਮੇਰੀ ਭੈਣ ਦਾ ਡਿਵੋਰਸ ਕਰਾਉਂਦਾ
ਯਾਰ
ਬੁੱਢੇ ਵਾ ਨਾ ਬੁੱਢੇ ਬਾਰੇ।
ਬੁੱਢੇ ਬਾਰੇ ਆ ਕੇ ਸ਼ਰਮ ਕਰ ਬਈ ਖਾ ਚੱਲ
ਤੂੰ ਰਹਿ ਖਾ ਛਿੱਤਰ। ਖਾ ਖਾ। ਆ ਚੱਕੋ ਡਾਂਗ ਚੱਕੋ ਲਓ ਜੀ। ਸਰਦਾਰ ਜੀ ਤੁਸੀਂ ਡਾਂਗ ਲਾਓ।
ਕਿਉਂ ਮਾਰ ਕੇ ਦੇਖਦਾ ਮੇਰੀ ਭੈਣ ਦੇ ਮੈਂ ਮਰਾਵਾਂ
ਲਓ ਜੀ।
ਮੈਂ ਕਾਹਨੂੰ ਮਾਰਨੀ ਮੈਂ ਕਿਤੇ
ਨਹੀਂ ਨਹੀਂ ਸਰਦਾਰ ਜੀ ਤੁਸੀਂ ਮਾਰੋ ਸਾਡੇ ਲਈ ਜੋ ਮਰਜ਼ੀ ਕਰੋ ਫਾਈਨਲ ਡਿਸੀਜਨ ਲੈ ਲੈ ਜੋਗੇ ਛੱਡਿਆ ਹੀ ਨਹੀਂ ਮਾਸਾ ਤੂੰ ਕਹਿ ਰਹੀ 10 ਰੁਪਈਏ ਵੀ ਗਰੀਬ ਕੋ ਛੱਡੇ।
ਮਾਰਨ ਜੋਗਾ ਮਾਰਨ ਜੋਗੇ ਹੈ ਹੀ ਨਹੀਂ ਅਸੀਂ। ਹਾਂ।
ਲੈ ਕਹਿੰਦੀ ਤੂੰ ਉਹਨੇ ਪੀਤੀ ਮੈਨੂੰ ਤਾਂ ਲੱਗਦਾ ਨਹੀਂ ਯਾਰ ਕਦੇ ਮਾਸੂਮ ਚਿਹਰਾ ਗੱਲ ਕਰ ਸੇ
ਕਿਉਂ ਫੈਸ਼ਨ ਉਹਦੀ
ਇਹ
ਵਰਗੇ ਕਹਿੰਦਾ
ਆਉਂਦੀ ਨੂੰ
ਮਾਸੂਮ ਆ।
ਹੋ ਹਵਾਨੀਅਤ ਨਾਮ ਕਦੀ ਉਹਦੇ ਫੇਸ ਤੋਂ ਹੈ ਇਦਾਂ ਦਾ ਮਿਲਣਾ ਨਹੀਂ ਸੀ ਓਨਲੀ ਵਨ ਪੀਸ
ਆਹੋ। ਕਿ ਮੈਂ ਨਾ ਕਾਤੇ ਨਹੀਂ ਸੀ।
ਜਿੱਦਾਂ ਦੇ ਤੁਹਾਡੇ ਹਾਲਾਤ ਸੀ
ਕਿਉਂ ਸਾਡੇ ਹਾਲਾਤਾਂ ਨੂੰ ਕੀ ਹੋਇਆ ਸੀ
ਮੇਰੀ ਗੱਲ ਸੁਣ ਲੈ ਉਹ ਬਹੁਤ ਦੂਰ ਆ
ਹਾਂ।
ਹਾਂ ਹਾਂ
ਪੇਕੇ ਤੇਰੇ ਜਦੋਂ ਉਹ ਨਹੀਂ ਆਉਣਾ ਜਾਨੋ ਮਾਸੜ ਨੇ ਖੜਕਾ ਦੇਣਾ ਤੈਨੂੰ ਜਾਨੋ ਉਹਨੇ ਇੱਥੇ ਆਉਣਾ
ਖੜਕਾਵੇ ਤਾਂ ਕਿੱਦਾਂ ਖੜਕਾਉਂਦਾ ਮੈਂ ਬੈਠੀ ਆ
ਹੂੰ।
ਤੈਨੂੰ ਮਿੰਦਾ ਖੜਕਾ ਦਿੰਦਾ ਹੈ।
ਬੰਦਾ ਹੱਥ ਲਾਵੇ ਤਾਂ ਹਾਂ
ਹੱਥ ਲਾ ਕੇ ਦੇਖੇ ਤਾਂ।
ਅੱਛਾ ਦੋਨਾਂ ਨੇ ਇੱਕ ਦੂਜੇ ਨੂੰ ਹੌਸਲਾ ਦਿੱਤਾ ਹੋਇਆ।
ਹੌਸਲਾ ਦਿੱਤਾ ਆ ਹੋਰ ਇਹ ਕਰ ਵੀ ਕੀ ਸਕਦੇ ਤੂੰ ਉੱਪਰਲੇ ਲੈਵਲ ਵਾਲੀ ਗੱਲਬਾਤ ਹੈ ਨਹੀਂ ਇਹਨਾਂ ਤੋਂ
ਉਹ ਚੱਲਦੀ ਤਾਂ ਹੌਸਲਾ ਹੀ ਆ ਬਸ ਕਰਨਾ।
ਤੂੰ ਕੁੱਟ ਨਾ ਖਾ ਲਈ।
ਇੱਕ ਦੂਜੀ ਨੂੰ ਦੇਈ ਜਾਂਦੀ ਹੈ
ਨਹੀਂ ਹੁਣ ਰਾਤ ਨੂੰ ਜਿਹੜਾ ਮੰਬੜਾ ਕੱਢਣਾ ਹੁਣੇ ਕੱਢ ਲਓ
ਮੈਂ ਤਾਂ ਕਰਨਾ ਨਹੀਂ ਇਹ ਨਹੀਂ ਲੜਨਾ।
ਲੜਾਈਆਂ ਕਰਨੀਆਂ
ਨਹੀਂ ਨਹੀਂ ਮਾਸੜ ਆ ਕੀ ਮਤਲਬ ਇਹ ਨਹੀਂ ਲੜਨਾ
ਨਹੀਂ ਮਾਸੜ ਜੀ ਨਹੀਂ ਲੜਦੇ।
ਦੋ ਦਿਨ ਆ ਜਵੋ ਰਹਿ ਜਵੋ ਸਾਡੇ ਕੋ ਹੈ
ਕੋਈ ਨਾ ਆਵਾਂਗੇ।
ਨਾ ਉੱਥੇ ਵੀ ਪੀਣੀ ਆ ਕਹੇ ਮਾਸੜ ਇਦਾਂ ਇਹਨੇ ਕਿਹਾ ਸੀ
ਭਾਜੀ
ਸਰ ਵਧੀਆ ਵਾਲੀ ਲੈ ਕੇ ਰੱਖੀ ਆ। ਜਿਹਨੂੰ ਜਿਹਨੂੰ ਅੱਗ ਨਹੀਂ ਲੱਗਦੀ ਹੁੰਦੀ ਉਹ
ਕੋਈ ਨਾ।
ਮਹਾਰਾਜ ਫੌਜ ਚ ਰਿਹਾ ਆ ਦੁਨੀਆ ਦੀ ਬੈਸਟ ਪੀਤੀ ਆ ਉਹਨੇ ਹਾਂਜੀ
ਵਾਲੀ ਆ। ਸੱਚੀ ਗੱਲ ਆ?
ਭਾਜੀ ਦੀਆਂ ਗੱਲਾਂ ਨਾ ਕਰੋ ਤੁਸੀਂ
ਇਹਦੀਆਂ ਗੱਲਾਂ ਨਾ ਕਰ ਇਹਦਾ ਹੁਣ ਆ ਬੁਢਾਪਾ ਆ ਗਿਆ ਜਵਾਨੀ ਵੇਲੇ ਤਾਂ ਮਾਸੀ ਵੀ ਕਹਿੰਦੀ ਸੀ ਵਿਆਹ ਉੱਥੇ ਹੀ ਕਰਾਉਣਾ।
ਉੱਥੇ
ਤੂੰ ਤਾਂ ਬਹੁਤ ਜੀ ਤੂੰ ਜੰਮਿਆ ਆ ਸੀ ਜਿੱਦਣ ਮੇਰਾ ਵਿਆਹ ਸੀ।
ਤੇ ਬਾਅਦ ਚੋਂ ਗੱਲਾਂ ਤਾਂ ਸੁਣੀਆਂ ਹੀ ਸੀ ਮਾਸੜ ਕੋਲੋਂ ਉਹ
ਹਾਂ ਸਹੀ ਗੱਲ ਆ।
ਲਾਹੌਰ ਆ, ਮੈਂ ਤਾਂ ਕੋਈ ਫੇਰ
ਇਹਦਾ ਕਹਿੰਦਾ ਐਵੇਂ ਮੇਰੇ ਮਗਰ ਪੈ ਗਈ ਕੋਈ ਉਦਾਂ ਦੀ ਲਿਆਉਂਦਾ ਵਾਈਟ ਕਲਰ ਵਾਲੀ
ਮਾਸੀ ਇਹ ਵੀ ਥੱਲੇ ਲੱਗਾ ਹੀ ਆ।
ਇਹ ਇਹ ਵੀ ਥੱਲੇ ਹੀ ਲੱਗਾ ਆ।
ਆਹੋ ਇਹ ਵੀ ਲੱਗਾ ਹੀ ਆ ਆਪਣੀ ਤੀਵੀਂ ਥੱਲੇ
ਆਹੋ।
ਮੈਨੂੰ ਕੀ ਦੇਖ ਲਿਆ ਕੋੜੇ ਥੱਲੇ ਲੱਗਾ
ਲੱਗਾ
ਲੱਗਾ ਹੀ ਆ
ਕੀ ਕੀ ਦੇਖਿਆ
ਆ ਹੀ ਆ।
ਲੱਗਾ ਹੀ ਆ
ਨਹੀਂ ਕੀ ਦੇਖਿਆ ਮੇਰਾ
ਹਾਏ ਵੇ
ਓਏ
ਥੱਲੇ ਲੱਗਿਆ ਨਹੀਂ ਤੂੰ ਥੱਲੇ
ਪਾਪੀਆ ਆ
ਏ ਮਾਰਦਾ ਬਹੁਤ
ਲੱਗਿਆ ਕੀ ਦੇਖਿਆ
ਪਾਪੀ ਹਾਏ
ਜ਼ੋਰ ਨਾਲ ਹੈ।
ਲੈ ਹੁਣ
ਉਹਦਾ ਅੱਗੇ ਮੋਢਾ ਹਿੱਲ ਰਿਹਾ
ਨਹੀਂ ਮੈਂ ਮਰ ਗਈ। ਉਹ
ਤੇ ਥੱਲੇ ਲੱਗਾ ਕੀ
ਆ
ਪਾਪੀਆ ਮੇਰਾ ਮੋਢਾ ਦੇਖਿਆ।
ਦੇਖਿਆ ਪੜ ਜ਼ਮੀਨ
ਮੈਂ ਮਨਪ੍ਰੀਤ ਨੂੰ ਫੋਨ ਕਰ ਦੇਣਾ।
ਉਹ ਜੱਜਣੀ ਲੱਗੀ ਐ ਮੇਰੇ ਤੇ ਮੈਂ ਮੇਰੇ ਤੇ ਨਹੀਂ ਕੋਈ ਵੀ ਜੱਜ ਲੱਗ
ਆਹੋ ਲੱਗੀ ਹੋਊ
ਐਵੇਂ ਨਾ ਵੱਧ ਘੱਟ ਬੋਲ ਮੁੜ ਕੇ ਵੀਡੀਓ
ਸਕਦਾ।
ਤੂੰ ਦੇਖ।
ਕਾਲ ਤੇ ਕੰਨ ਫੜ ਕੇ
ਹਾਂ ਫੇਰ ਐਵੇਂ ਕੰਨ ਫੜੂੰਗਾ ਉਹਦੇ ਮੋਹਰੇ। ਮੈਂ ਹੁਣੇ ਫੋਨ ਕਰ ਦੇਣਾ ਉਹਨੂੰ।
ਕਰਦੇ ਇਹ ਤੀਵੀਆਂ ਤੁਮੀਆਂ ਵਾਲੇ ਡਰਾਮੇ ਮੇਰੇ ਕੋਲ ਹੈ ਨਹੀਂ ਮੈਂ ਸਭ ਖਾਣਾ ਲਹਾਰਾ ਗਾ ਆ
ਹੂੰ।
ਮਾਸੀ ਮਿਹਨਤਾਂ ਕਰਦਾ ਦਿਖਾਊਂਗਾ ਤਾਂ
ਕਰਦਾ
ਆਹੋ।
ਝੱਟ ਤੈਨੂੰ।
ਹੁੰਦਾ ਕਰਦਾ ਹੁੰਦਾ ਮੈਨੂੰ ਪਤਾ
ਕਰਦਾ ਹੁੰਦਾ ਮਿੰਨਤਾਂ ਉਹਦੀਆਂ।
ਹੁਣ ਉਹਨੇ ਤੀਵੀਂ ਦੀਆਂ ਮਿਹਨਤਾਂ ਕਰਨੀਆਂ।
ਆਹੋ ਏਦਾਂ ਮਿੰਨਤਾਂ ਕਰਨੀਆਂ ਇਹਨ ਖੜ ਕੇ।
ਇਹ ਮੈਂ ਨੀ ਦੇ
ਜਿੱਦਣ ਮੈਨੂੰ ਉਹ ਛੱਡ ਕੇ ਚੱਲ ਗਏ ਸਾਲਾ ਤੁਹਾਡੇ ਦੋਨਾਂ ਭੈਣਾਂ ਦੇ ਨਾਂ ਲੱਗਣਾ
ਤੁਹਾਡੇ ਤੇ ਕੇਸ ਕਰਨਾ।
ਅਸੀਂ
ਆਹ ਨਾ ਗੱਲ
ਮਾਸੜਾ ਇਹ ਗੱਲ
ਛੱਡਣ ਆ
ਕਹਿ।
ਲਿਖਾ ਲਾ
ਛੱਡਣ ਨੂੰ ਵਿਆਹ ਕੀਤਾ
ਹਾਏ ਵੇ ਸੋਨੇ ਵਰਗੀ ਸਾਡੀ ਵਹੁਟੀ ਆ।
ਜਿੱਦਾਂ ਦੇ ਤੁਹਾਡੇ ਹਾਲਾਤ ਆ, ਚੁਗਲੀ ਪੰਜੀ ਮਿੰਟ ਹੀ ਤਾਂ ਤੁਸੀਂ ਅਗਲੀ ਦੀਆਂ ਚੁਗਲੀਆਂ ਕਰ ਦਿੰਦੇ ਆ
ਅਸੀਂ ਨਹੀਂ ਕਰਦੇ ਕਦੀ ਵੀ ਨਾ ਅਸੀਂ ਵਿਚਾਰੀ ਨਾਲ ਸਾਡਾ ਕੀ
ਹਾਏ ਵਿਚਾਰੀ ਦੀ ਮਾਂ।
ਮੈਂ
ਇੰਨਾ ਸਾਨੂੰ ਚੰਗਾ ਸਮਝਦੀ ਆ।
ਹੋਏ ਸਾਡੇ ਕੋਲ ਮੇਰੇ ਕੋਲ 10 ਮਿੰਟ ਉਹ ਜਿਹੜੇ ਰੁਕੀ ਆ 20 ਮੈਂ 20 ਦਿਨ
ਹਾਂ।
ਮਾਸੀ ਜਾਵੇ।
ਬਾਕੀ ਹਨਾ?
ਇੰਨੀ ਚੰਗੀ ਆ।
ਆਹੋ।
ਬਸ ਗਿਆ ਸਾਨੂੰ ਤਾਂ ਬਾਲਾ ਚੰਗਾ
ਆ ਸੱਚੀ ਸਾਨੂੰ ਤਾਂ ਚੰਗਾ ਸਮਝਦੀ ਆ।
ਸਾਨੂੰ ਤਾਂ ਬਹੁਤ ਚੰਗਾ ਸਮਝਦੀ ਆ।
ਲੈ ਹੁਣ ਮਾਸੜਾ ਫੇ ਪੀਣੀ ਆ ਇਸ ਤੋਂ ਬਾਅਦ।
ਮੰਮੀ ਮੰਮੀ ਕਰਦੀ ਦਾ ਮੂੰਹ ਸੁੱਕਦਾ ਉਹਦਾ ਮਾਸੀ
ਹੈਂ
ਪੀਣੀ।
ਮੰਮੀ।
ਆਹ ਮਾ
ਜਦ ਦਿਲ ਕਰੂ ਪੀਵਾਂਗੇ
ਹਾਂ ਕੋਈ ਰੋਕਣ ਵਾਲਾ ਜੰਮਿਆ ਵਾਲੇ ਨਾ।
ਮੰਮਾ ਮੰਮਾ ਕਰਦੀ।
ਲੈ ਮਾਸੀ ਮਾਸੀ ਉਹ ਪਾਪੀਆ
ਮਾਸੀ ਮਾਸੀ।
ਮਾਸੀ ਤੇ ਮੇਰੀ ਫੋਟੋ ਬਣਾਉਣੀ ਆ ਤੈਂ।
ਕਿੱਥੇ ਦੱਸ
ਇੱਥੇ ਡੋਲੇ ਤੇ।
ਨਾ।
ਪਾਪੀਆ ਮੈਨੂੰ ਤਾਂ ਮਖੌਲ ਕਰਾਉਣਾ ਇੱਥੇ ਫੋਟੋਆਂ
ਮਾਸੀ ਆਦੇ ਨੇ ਮਾਮੇ ਦਾ ਨਾਂ ਲਿਖਾਇਆ ਇੱਥੇ ਆਦੇ
ਹੈਂ?
ਕਿੱਥੇ ਲਾਹੌਰ
ਆਦੇ
ਨਹੀਂ ਲਿਖਾਉਣਾ ਉਹਦਾ ਮੈਂ। ਲਖਵੀਰ ਸਿੰਘ।
ਕਿਰਨ ਨੇ ਥੋਕਣਾ ਮਟਾਤਾ ਹੀ ਲੈ ਕੇ। ਕਿਰਨ ਇਹ
ਐਵੇਂ ਇਹ ਤਾਂ ਕੁੱਤਾ ਆ। ਚੱਲੀਏ।
ਮਾਸੀ ਜਾਣਾ ਤੁਸੀਂ ਉਹਨਾਂ ਨਾਲ?
ਨਿਕਾਲੂ ਆਉਣਾ।
ਬਈ ਗੱਲ ਓਦਾਂ ਦੋ ਜੀਆਂ ਦੀ ਇੱਕੇ ਹੀ ਆ ਜੋ ਮਰਜੀ ਆ ਉਤੋਂ ਉਤੋਂ।
ਨਹੀਂ ਹੁਣ ਤੁਹਾਨੂੰ ਕਿੱਦਾਂ? ਲੈ ਏਦਾਂ ਹੀ ਆ ਜਦੋਂ ਉਧਰੋਂ ਨੋਟ ਪਾਸ ਹੋਣਾ ਫੇਰ ਆਉਣਾ।
ਹੂੰ।
ਮਾਸੜ ਨੇ ਕਹਿਣਾ ਵਧੀਆ ਗਈ ਪੈਗ ਤਾਂ ਲਾਵਾਂਗੇ ਸ਼ਾਮ ਨੂੰ।
ਇਹ ਹੁੰਦੇ ਤੇ ਵੀ ਲਾ ਲਈ ਰਮਨ ਨੇ ਸਾਨੂੰ
ਇੰਨਾ ਤੁਹਾਡੇ
ਕੋਈ ਡਰ ਥੋੜੀ ਆ ਨਾ।
ਮਾਸਾ ਡਰਦਾ ਉਹ
ਸਰਦਾਰ ਜੀ
ਹਾਂ।
ਪੀਣ ਤੋਂ
ਇੰਨਾ ਰੋਬ ਹੈ ਨਹੀਂ ਤੁਹਾਡੇ ਜਦੋਂ ਜੇ ਹੁਣ ਜੇ ਲਾਲ ਮੋਏ ਦੇ ਮੋਹਰੇ।
ਲਾ ਸਕਦਾ ਉਹ।
ਲਿਆਈਏ?
ਲਿਆ
ਲੈ ਆ।
ਲਿਆਈਏ?
ਲੈ ਜਾ
ਹੈ?
ਲੈ ਲੈ ਆ।
ਜੋ ਲਿਆ
ਲੈ ਏਦਾਂ ਮੋਹਰੇ ਪੀ ਨਹੀਂ ਸਕਦੇ।
ਕਿਉਂ?
ਪੱਕਾ ਰਹਿ ਗਿਆ ਪੀ ਕੇ
ਨਾ ਉਹ ਉਹਨੇ
ਇੱਥੇ ਰੱਖ ਕੇ
ਦਿਖਾਉਣੀ ਆ।
ਪੀ ਲੈਣੀ ਆ
ਪੀ ਕੇ ਦੇਖਾਉਣੀ ਆ।
ਹੈਂ
ਪੀ ਕੇ ਦਿਖਾਉਣੀ ਮੋਹਰੇ।
ਫਿਰ ਲਿਆ ਜਾਂਦੇ
ਹਾਂ
ਆ ਜਾ ਗੱਡੀ ਚੋਂ ਕੱਢ ਕੇ ਲਿਆਓ। ਮੋਹਰੇ ਰੱਖ ਕੇ ਪੀਣੀ ਆ।
ਜੱਜ ਲੱਗਾ ਆ ਉਹ ਤੁਸੀਂ ਉਹਦੇ ਤੇ।
ਬਹੁਤ ਸਾਲਾ ਗੱਡੀ 'ਚ ਠੇਕਾ।
ਨਾਲੇ ਉਹ ਤੇਰੀ ਮਾਸੀ ਜੱਜ ਲੱਗੀ ਨਾਲੇ ਤੂੰ ਜੱਜ ਲੱਗਾ ਆ।
ਨਾ ਹਾਂ ਉਹ ਲੱਗਾ ਰੁਕਣ ਸਾਡੇ ਕਹੇ ਹੂੰ
ਹਾਂ ਉਹਦਾ ਆਪਣਾ ਮਨ ਆ।
ਇੱਕ ਮਿੰਟ ਫੇਸ ਇੱਧਰ ਕਰਨ।
ਹਾਂਜੀ
ਥੋੜਾ ਜਿਹਾ ਇੱਧਰ ਕੋ ਕਰਨਾ ਥੋੜਾ ਜਿਹਾ ਇੱਧਰ ਕੋ ਕਰਨਾ।
ਦੱਸ
ਥੋੜਾ ਡਰਾ ਕੇ ਰੱਖਿਆ ਵਿਚਾਰਾ ਬੋਲਾ ਪੰਛੀ ਓਏ।
ਕੌਣ
ਜਿੱਦਾਂ ਤੈਨੂੰ ਡਰਾ ਕੇ ਰੱਖਿਆ ਆ
ਉਹਦੇ ਦਰਦ।
ਜਿੰਨਾ ਕੁ ਤੈਨੂੰ ਡਰਾ ਕੇ ਰੱਖਿਆ
ਮਨਪ੍ਰੀਤ ਨੇ।
ਅੱਗੇ ਸਾਲਾ ਮੈਂ ਤਾਂ ਵਿਆਹ ਕਰਾਉਣਾ ਹੀ ਨਹੀਂ ਸੀ ਮੇਰੇ ਤੇ ਗੱਲ ਤਾਂ ਨਾ ਆਉਂਦੀ। ਮੇਰੀ ਗੱਲ ਸੁਣ।
ਸਹੀ ਗੱਲ ਆ।
ਹਾਂ
ਮੈਂ ਤਾਂ ਕਦੀ ਉਹਨਾਂ ਗੱਲੇ ਹੀ ਨਹੀਂ ਕਰਦਾ ਆਪਣੀ ਘਰ ਵਾਲੀ ਨਾਲ ਜਿੰਨਾ ਤੈਂ ਮਾਸੜ ਡਰਾ ਕੇ ਰੱਖਿਆ ਆ।
ਤਾਂ ਨਹੀਂ ਤੈਂ ਕਾਹਤੇ ਨੀ ਗੱਲ ਕਰਦਾ ਤੂੰ
ਨਹੀਂ
ਤੂੰ ਤਾਂ
ਡਰਦਾ ਆ ਉੱਤੇ
ਤੁਹਾਡੇ ਇੰਨਾ ਇੰਨਾ ਪਿਆਰ ਦੇ ਵਿੱਚ ਤਰਕਾਰ ਕਿੱਥੋਂ ਆ ਗਏ? ਤੂੰ ਤਾਂ ਰੋਟੀ ਨਹੀਂ ਸੀ ਉਹਦੇ ਦੱਸੇ ਤੋਂ ਬਿਨਾਂ ਖਾਂਦੀ।
ਹੁਣ ਕਿਹੜਾ ਖਾਂਦੀ ਆ?
ਕਿੱਥੇ ਮੈਂ ਹੁਣ ਕਿਹੜਾ ਖਾਨੀ ਆ
ਬਹੁਤ ਦਾ ਮਾਸੜ ਕਹਿੰਦਾ ਤੂੰ ਕਿਹਾ ਕਿ ਇਹ ਮਤਲਬ ਰਾਤ ਨੂੰ ਲੜਾਈ ਹੋਣੀ ਹੈ ਸਾਡੀ।
ਹੂੰ ਲੜਾਈ ਉਹ ਰੋਟੀ ਖਾਣੀ ਅਸੀਂ ਇੱਥੇ ਬੈਠ ਕੇ ਇਕੱਠੇ ਅਨਸਰ ਨਿੱਕਾ ਵੀ ਖਾਂਦਾ
ਉਹ ਤਾਂ ਉਦਾਂ ਇਕੱਠੇ ਆ।
ਨ- ਨਿੱਕੇ ਨੂੰ ਸੰਗ ਆਉਂਦੀ ਆ ਨਿੱਕਾ ਦਾ ਕੱਲ ਮੈਨੂੰ ਦੱਸੇ ਕਹਿੰਦਾ ਚੰਗਾ ਲੱਗਦਾ ਭਾਜੀ ਹੱਲੇ ਵੀ ਦੋ ਜਣੇ ਰੋਟੀ ਖਾਂਦੇ ਆ।
ਰਮਨ ਵੀ ਮੈਂ ਵੀ ਇਹ ਵੀ ਹਾਏ ਹਰਾਮ ਦਾ ਖਾਤਾ ਹੀ
ਆਹੋ ਫਿਰ।
ਚਲੋ ਹੁਣ ਚੱਲੀ
ਚੱਲ ਜਾਈ ਹੁਣ ਤੂੰ ਆਪ ਕਾਲੀ ਹੋਈ ਹੁਣ ਵੀ ਬੈਠਾ
ਆਹ
ਹਾਂ ਹੱਲੇ ਹੋ ਦੋ
ਆ ਓਦਾਂ ਤੂੰ ਉਹਨੂੰ ਕਹਿ ਦਿੰਨੀ ਆ
ਪਹਿਲਾਂ ਉੱਥੇ ਕਾਲੀ ਪਾਈ ਸੀ ਚਲੋ ਗੁੱਡੀ ਮਾਸੀ ਕੋਲ।
ਲੈ ਹੁਣ ਤੁਸੀਂ ਆਉਣਾ ਆ ਜਾਂ ਨਹੀਂ
ਉੱਥੇ 10 ਮਿੰਟ ਉੱਥੇ
ਨਾ ਖੜੀ ਖੜੀ ਦੇ ਜਾਈ ਉੱਥੇ ਕਿਸੇ ਨੂੰ
ਆਉਣਾ?
ਆਵਾਂਗੇ
ਹੈ? ਉਹ ਤੇ ਪੈਗ ਸ਼ੈਗ ਲਾਉਣਾ।
ਲਾਵਾਂਗੇ
ਜੇ ਬਈ ਇੱਧਰੋਂ ਸਾਈਨ ਪਾਸ ਕਰਾ ਲਿਓ ਫੇਰ।
ਨਹੀਂ ਮੈਂ ਸਹਿ ਨਹੀਂ ਗਏ ਤੋਂ ਪਾਸ ਕਰਾਉਣੇ
ਮੈਂ ਰੋਬ ਹੈਗਾ ਆ।
ਬਿਨਾਂ ਸੈਂਡ ਪਾਸ ਕਰਾਏ।
ਬਿਨਾਂ ਸਾਈਨਾਂ ਤੋਂ।
ਰੋਬ ਹੈਗਾ ਮਾਸੀ ਦਾ। ਅਕਵਿੰਦਰ ਕੌਰ ਦਾ ਰੋਬ ਬਹੁਤ ਕੁਲਵਿੰਦਰ ਕੌਰ ਦਾ ਰੋਬ ਬਹੁਤ ਆ।
ਉਹ ਮਾ ਮਾ ਰੋਬ ਰਹੇ ਰੋਬਾਂ ਰਾਬਾਂ ਨੂੰ ਨਹੀਂ ਮੈਂ ਜਾਣਦਾ ਜਿਹਨੇ ਪਾਕਟ ਚੋਂ ਪੈਸੇ ਖਰਚਣੇ ਆ
ਓ ਤੇਰੇ ਸਦਕੇ
ਐਂ, ਕਰ ਗੱਲ।
ਹਾਂ
ਆ ਹੁੰਦੀ ਸਰਦਾਰਾਂ ਵਾਲੀ ਗੱਲਬਾਤ।
ਹੈਂ।
ਸਰਦਾਰੀ ਥੋੜ੍ਹਾ ਗਵਾ ਲੈਣੀ ਆ
ਹਾਂ।
ਆ ਥੱਲੇ ਥੋੜੀ ਲੱਗਣਾ ਮਾਸੜ ਜੀ।
ਠੀਕ ਨਹੀਂ ਹਾਂ ਕਹਿੰਦੇ ਬਾਅਦ ਚ ਦੇਖਾਂਗੇ
ਤੀਵੀਆਂ ਚੱਲ ਆਪਣਾ ਤਾਂ ਬਹੁਤ ਮਾਸੀ ਓਦਾਂ ਤੂੰ ਮਾਸੜ ਨੂੰ ਕੀ ਸਮਝਦੀ ਆਂ? ਤੇਰੇ ਇਹ ਤੇਰੇ ਜਿੱਦਾਂ ਮਤਲਬ ਇਸ਼ਾਰਿਆਂ ਦਾ ਨੱਚੂ ਆ?
ਹੋਰ ਇਸ਼ਾਰਿਆਂ ਤੇ ਮੇਰੇ ਤੇ ਨੱਚਦਾ ਅੱਗੇ ਨਾ ਨੱਚਿਆ
ਉਹ ਸਰਦਾਰ ਜੀ ਆ ਉਹ ਏਦਾਂ ਨਹੀਂ
ਸ਼ਾਨ ਦੇ ਚੋਂ ਨੂੰ ਸਾਹ ਮਾਸੜ ਦਾ
ਨਾਲੇ ਮੇਨ ਗੱਲ
ਪਾਪੀ ਦਾ ਤੈਂ ਮੇਰਾ ਮੋਢਾ ਹਿਲਾ
ਮੁਜਰਾ ਕਰਾਉਣਾ।
ਕਿਹੜੀ ਆ?
ਦੇਣਾ
ਫੌਜੀਆਂ ਦੇ ਜਿਗਰੇ ਹੁੰਦੇ ਜਿਗਰੇ ਫੌਜੀਆਂ ਦੇ।
ਹਾਂ।
ਹਾਂ ਭਾਜੀ ਸਾਡਾ ਫੌਜ 'ਚ ਰਿਹਾ ਆ।
ਇਹਨੇ ਇਹਨੇ ਚੱਲ ਜਾਣਾ। ਮੈਂ ਤੈਨੂੰ ਇੰਨਾ ਦੱਸ ਦਿੰਦਾ ਮਗਰੋਂ ਡਾਂਗ ਤੇਰੇ ਤੇਰੇ ਪਰ ਨਹੀਂ ਆ ਤੈਂ ਕਹਿਣਾ ਲੈ ਜਾਓ ਨਿੱਕੇ ਨੇ ਆਉਣਾ ਨਹੀਂ ਡਰਦੇ ਨੇ ਇਹ ਫੋਨ ਨਹੀਂ ਚੱਕਣਾ।
ਮੁੜ ਕੇ ਫੋਨ ਵੀ ਨਹੀਂ ਚੱਕਣਾ। ਕਿਤੇ ਕੋਈ ਮੇਰੀ ਗੱਲ ਸੁਣ। ਕਿਤੇ ਸਬਜ਼ੀ ਰੋਟੀ ਬਣਾਉਂਦੇ ਨਾ ਚੱਕਿਆ ਫਿਰ ਮੂੰਹ ਨਹੀਂ ਦੇਖਣਾ।
ਉਹ ਇਹਦਾ ਗੱਲ ਆ
ਆ ਗਿਆ ਬੋਟੀ ਦਾ ਫੋਨ।
ਨਹੀਂ ਉਹ ਪਿੰਡ ਵਾਲੇ ਮੁੰਡੇ ਦਾ ਹਾਂਜੀ ਭਾਜੀ।